ਗੁਰਦਾਸਪੁਰ ਦੇ ਛੋਟੇ ਜਿਹੇ ਪਿੰਡ ਦੇ ਵਿੱਚ ਰਹਿਣ ਵਾਲੀ ਇੱਕ 10ਵੀਂ ਕਲਾਸ ਚ ਪੜ੍ਹਨ ਵਾਲੀ ਧੀ ਅਨੁਰੀਤ ਨੇ ਕੀਤਾ ਨਾਮ ਰੋਸ਼ਨ 10ਵੀਂ ਕਲਾਸ ਦੇ ਨਤੀਜੇ ਆਏ ਤਾਂ ਨਤੀਜਿਆਂ ਦੇ ਵਿੱਚ ਉਸ ਦੇ ਵੱਲੋਂ ਟੌਪ ਕੀਤਾ 500 ਦੇ ਵਿੱਚੋਂ 497 ਅੰਕ ਪ੍ਰਾਪਤ ਕਰਕੇ ਇਤਿਹਾਸ ਹੀ ਰਚ ਦਿੱਤਾ ਤਾਂ ਇਸ ਮੌਕੇ ਅਨੁਰੀਤ ਦੇ ਪਰਿਵਾਰਕ ਮੈਂਬਰ ਕਾਫੀ ਖੁਸ਼ ਨੇ ਉਹਨਾਂ ਦੇ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਖੁਸ਼ੀਆਂ ਦਾ ਮਾਹੌਲ ਆ ਲੋਕ ਵਧਾਈਆਂ ਦੇਣ ਦੇ ਲਈ ਆ ਰਹੇ ਨੇ ਤਾਂ ਜਦੋਂ ਕੋਈ ਚੰਗਾ ਕੰਮ ਕਰਦਾ ਤਾਂ ਵਾਕਈ ਲੋਕ ਵੀ ਸ਼੍ਰੀਕੇ ਵਾਲੇ ਵੀ ਮਠਿਆਈਆਂ ਦੇ ਡੱਬੇ ਲੈ ਲੈ ਕੇ ਆਉਂਦੇ ਨੇ ਤਾਂ ਪਰ ਹੁਣ ਇੱਕ ਖੁਸ਼ੀ ਦੀ ਗੱਲ ਆ ਕਿਉਂਕਿ ਧੀਆ ਨੇ ਫਿਰ ਬਾਜੀ ਮਾਰੀ ਆ ਭਾਵੇਂ 10ਵੀਂ ਕਲਾਸ ਦੀ ਗੱਲ ਹੋਵੇ ਭਾਵੇਂ ਹੋਵੇ 12ਵੀਂ ਦੀ ਤਾਂ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ ਅਨੁਰੀਤ ਦੇ ਤਾਂ ਉਹਨਾਂ ਦੇ ਪਿਤਾ ਕੀ ਕੁਝ ਕਹਿ ਰਹੇ ਨੇ ਤਾਂ ਜਿਹੜੇ ਉਹਨਾਂ ਨੂੰ ਕੋਚਿੰਗ ਦਿੰਦੇ ਸੀ ਉਹ ਕੀ ਕੁਝ ਕਹਿ ਰਹੇ ਨੇ ਕਿਉਂਕਿ ਗੁਰੂ ਜਿਹੜਾ ਹੁੰਦਾ ਉਸ ਦਾ ਸਭ ਤੋਂ ਜ਼ਿਆਦਾ ਹੱਥ ਹੁੰਦਾ ਆਪਣੇ ਚੇਲੇ ਨੂੰ ਆਪਣੇ ਸ਼ਿਸ਼ੇ ਨੂੰ ਇੱਥੋਂ ਤੱਕ ਪਹੁੰਚਾਉਣ ਦੇ ਲਈ ਤਾਂ ਪੂਰੀ ਗੱਲਬਾਤ ਕੀਤੀ ਹੈ ਸਾਰਿਆਂ ਦੇ ਨਾਲ ਸਾਡੇ ਸਹਿਯੋਗੀ ਅਮਨ ਤਗੜ ਦੇ ਵੱਲੋਂ ਤੁਹਾਨੂੰ ਵੀ ਸੁਣਾਉਣੀ ਹੈ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਇੰਨੀ ਖੁਸ਼ੀ 아이 ਦੱਸ ਨਹੀਂ ਸਕਦੇ ਆਈ ਕੈਨਟ ਐਕਸਪਲੇਨ ਆਈ ਕੈਨਟ ਐਕਸਪਰੈਸ ਇਨ ਵਰਡਸ ਆਮ ਓਵਰ ਦ ਕ라우ਡ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜਦੋਂ ਇਹਨੇ ਦੱਸਿਆ ਰਿਜ਼ਲਟ ਆਇਆ ਮੈਂ ਜਦੋਂ ਸਕੂਲ ਤੋਂ ਜਸ ਅਧਿਕਾਰੀ ਆਈ ਇਹਨੇ ਡੀਜੀ ਲੌਗਰ ਤੋਂ ਦੇਖਿਆ ਆਪਣਾ ਰਿਜ਼ਲਟ ਮੈਨੂੰ ਸਕਰੀਨਸ਼ਾਟ ਭੇਜਿਆ ਮਮਾ ਸੱਚੀ ਹੈ ਮੇਰਾ ਹੀ ਰਿਜ਼ਲਟ ਆ ਮਮਾ ਸੱਚੀ ਹੈ ਮੇਰਾ ਹੀ ਰਿਜ਼ਲਟ ਆ ਫਿਰ ਮੈਂ ਸਾਰਾ ਡਿਟੇਲਸ ਚੈੱਕ ਕਰਕੇ ਮੈਂ ਨੂੰ ਕਿਹਾ ਮੈਂ ਕਹਿੰਨੀ ਹਾਂ ਨਹੀਂ ਤੇਰੇ ਆ ਐਕਚੁਅਲੀ ਸਤੋ ਸ਼ੁਰੂ ਤੋਂ ਹੀ ਐਕਾਡੈਮਿਕ ਰਿਕਾਰਡਸ ਜਿਹੜੇ ਨੇ ਬਹੁਤ ਵਧੀਆ ਨੇ ਔਰ ਉਸ ਤੋਂ ਬਾਅਦ ਸਕੂਲ ਜੈਮਸ ਕੈਮਬ੍ਰਿਜ ਬਟਾਲਾ ਉਹਨਾਂ ਦਾ ਵੀ ਬਹੁਤ ਸਾਥ ਰਿਹਾ ਉਹਨਾਂ ਦੇ ਟੀਚਰਸ ਔਰ ਉਸ ਤੋਂ ਬਾਅਦ ਜਦੋਂ 9th ਚ ਆਈ ਆ ਤੇ ਇਹਨਾਂ ਦਾ ਫਿਜ਼ਿਕਸ ਵਾਲਾ ਬੈਚ ਇਹਨਾਂ ਦਾ 9th ਤੋਂ ਹੀ ਸਟਾਰਟ ਕਰ ਦਿੱਤਾ ਔਰ 9th 10th ਦੋਨੋਂ ਸਾਲ ਇਹਨਾਂ ਦੇ ਬੈਚ ਚਲਾਇਆ ਤੇ ਮਤਲਬ ਡਾਊਟਸ ਆ ਡਾਊਟ ਇਹਦਾ ਕਲੀਅਰ ਹੀ ਰਿਹਾ ਹੈ ਕੋਈ ਇਹਨੂੰ ਹਜੇ ਪ੍ਰੋਬਲਮ ਨਹੀਂ ਆਈ ਕੋਈ ਵੀ ਇਹ ਦੁਬਾਰਾ ਵੀਡੀਓ ਨੂੰ ਰਿਪੀਟ ਕਰਦੀ ਸੀ ਤੇ ਉਸ ਤੋਂ ਬਾਅਦ ਇਹਦੇ ਡਾਊਟ ਸਾਰੇ ਕਲੀਅਰ ਹੀ ਸ਼ੁਰੂ ਤੋਂ ਐਕਚੁਅਲੀ ਇਹਨੇ ਕਦੀ ਪ੍ਰੋਬਲਮ ਨਹੀਂ ਕੋਈ ਕ੍ਰੀਏਟ ਕੀਤੀ ਹਮੇਸ਼ਾ ਮਤਲਬ ਜੋ ਵੀ ਰਿਕਾਰਡ ਹੈ ਨਰਸਰੀ ਤੋਂ ਲੈ ਕੇ ਹੁਣ ਤੱਕ ਇੱਕ ਤੇ ਰਾਈਟਿੰਗ ਵੀ ਬਹੁਤ ਵਧੀਆ ਉਸ ਤੋਂ ਬਾਅਦ ਹਰ ਮਤਲਬ ਇਹਨੂੰ ਚਾਹੂੰਗੀ ਪੜੋਂ ਹੁੰਦਾ ਇਹਨੇ ਰੂਮ ਦੇ ਵਿੱਚ ਵਾਈਟ ਬੋਰਡ ਲੱਗਿਆ ਆ ਇਹਨੇ ਪਹਿਲਾਂ ਪੜਨਾ ਆ ਫਿਰ ਉਹ ਪੜਾਉਣਾ ਆ ਤੇ ਫਿਰ ਉਸ ਤੋਂ ਬਾਅਦ ਇਹਨੂੰ ਬਿਲਕੁਲ ਸਾਰਾ ਕਲੀਅਰ ਹੋ ਜਾਂਦਾ ਮੈਂ 10th ਰਿਜ਼ਲਟ 99.6% ਸਿਕਯਰ ਕੀਤੇ ਆ ਔਰ ਕੱਲ ਜਦੋਂ ਰਿਜ਼ਲਟ ਆਇਆ ਇਟ ਵਾਸ ਲਾਈਕ ਓਵਰਵੈਲਮਿੰਗ ਫॉर ਮੀ ਔਰ ਲਾਈਕ ਸਾਰਿਆਂ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਐ ਐਂਡ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਐ ਥੈਟ ਆਵ ਮੇਡ एवरीवन ਪ੍ਰਾਊਡ एक्सपैक्टेड नंबर नाइनटी एट तो नाइनटी नाइन कर रही बट मोर दैन नाइनटी नाइन इट वॉज रियली लाइक ओवरवेलमिंग फॉर मी बहुत मेहनत लाइक स्टार्टिंग भी मैं कंसिस्टेंट सी और लास्ट के वन टू मंथ्स बहुत हैक्टिक रहा लाइक like, बहुत मेहनत करनी पी सी मैं स्कूल मैं स्कूल uh, तो लाइक like, स्कूल दिया रिसोर्सिज यूज की पीडबल्यू या लाइक like, पीडब्ल्यू बहुत ज्यादा हेल्पफुल

ਵੀ ਲਾਈਕ ਬਾਕੀ ਆਪਣੇ ਅਬਿਲਿਟੀ ਤੇ ਡਿਪੈਂਡ ਕਰਦਾ ਲਾਈਕ ਤੇ ਜਿੰਨਾ ਮਰਜੀ ਪੜ ਲੋਗੇ ਥੋੜਾ ਬਹੁਤ ਲਾਸਟ ਤੇ ਆਪਣਾ ਸੋਚਣਾ ਹੀ ਪੈਣਾ ਹੈ ਲਾਈਕ ਜੋ ਆਊਟ ਆਫ ਕੰਟੈਕਸਟ ਆ ਜਾਊਗਾ ਉਹਦੇ ਲਈ ਤੁਹਾਨੂੰ ਪ੍ਰਿਪੇਅਰ ਹੋਣਾ ਪੈਣਾ ਕੋਸ਼ਮ ਕੀ ਨਾਮ ਹੈ ਉਪਕਾਰ ਸਿੰਘ ਬਹੁਤ ਜਿਆਦਾ ਮਾਣ ਤੇ ਬਹੁਤ ਜਿਆਦਾ ਮਹਿਸੂਸ ਹੋ ਰਿਹਾ ਬੇਟੀ ਨੇ ਸਿਰ ਉੱਚਾ ਕਰ ਦਿੱਤਾ ਨਹੀਂ ਮੁਸ਼ਕਲ ਇਤੋਂ ਕੋਈ ਨਹੀਂ ਆਈ ਮੁਸ਼ਕਲ ਤੇ ਸਗੋ ਨਾ ਯਾਨੀ ਕਦੀ ਕੋਈ ਨਹੀਂ ਪ੍ਰੋਬਲਮ ਮੈਨੂੰ ਕਦੀ ਆਈ ਨਾ ਯਾਨੀ ਕੋਈ ਸਾਨੂੰ ਦੱਸਿਆ ਅਸੀਂ ਸਭ ਨੂੰ ਇਹਨੂੰ ਕਹਿੰਦੇ ਰਹੇ ਵੀ ਦੱਸ ਕੋਈ ਸੀ ਪ੍ਰੋਬਲਮ ਕੋਈ ਪਰ ਬਹੁਤ ਵੱਢਦੀ ਰਹੀ ਹੈ ਸਕੂਲ ਵਾਲਿਆਂ ਦਾ ਜਾਂ ਫਿਰ ਆਨਲਾਈਨ ਕਲਾਸਾਂ ਹੀ ਲਈਆਂ ਨੇ ਸਭ ਕੁਝ ਉਹਨਾਂ ਕੋ ਕਰਦੀ ਰਹੀ ਜੋ ਵੀ ਡਾਊਟ ਕਲੀਅਰ ਕਰ ਦਿੰਦੀ ਰਹੀ ਬਾਕੀ ਮਦਰ ਵੀ ਹੈ ਉਹ ਵੀ ਕਰਦੇ ਰਹੇ ਜਿਹੜਾ ਕੋਈ ਪ੍ਰੋਬਲਮ ਨਹੀਂ ਕਦੇ ਕੋਈ ਅੜ ਜਾਂਦੀ ਰਹੀ ਹੈ ਫਿਰ ਉਹ ਵੀ ਹੱਲ ਹੋ ਜਾਂਦੀ ਰਹੀ ਤੇ ਜਿੰਨਾ ਤੇ ਹੈਗਾ ਹੀ ਵੀ 956 ਤੋਂ ਅਬਾਵੀ ਹੋਣਗੇ ਨੰਬਰ ਇਹਨਾਂ ਸਾਨੂੰ ਇੱਥੇ ਯਕੀਨ ਹੀ ਵੀ ਕਰੂਗੀ ਵੀ ਇਹ ਨਹੀਂ ਪਤਾ ਵੀ ਟੌਪ ਕਰੂਗੀ ਪਰ ਇਹ ਵੀ ਸਾਨੂੰ ਮਤਲਬ ਅੰਦਰੋਂ ਫੀਲ ਹੁੰਦਾ ਸੀ ਵੀ ਕਿਸੇ ਨਾ ਕਿਸੇ ਪੋਜੀਸ਼ਨ ਤੇ ਜ਼ਰੂਰ ਆਊਗੀ ਜਿੰਨੀ ਮਿਹਨਤ ਕਰਦੀ ਹੈ ਬਹੁਤ ਮਿਹਨਤ ਮਤਲਬ ਬਹੁਤ ਜ਼ਿਆਦਾ ਹੀ ਮਿਹਨਤ ਅਸੀਂ ਦੱਸ ਵੀ ਨਹੀਂ ਸਕਦੇ ਵੀ ਕਿੰਨੀ ਮਿਹਨਤ ਕਰਦੀ ਰਹੀ ਹੈ ਨਹੀਂ ਮੇਰੀਆਂ ਦੋ ਬੇਟੀਆਂ ਆ ਹੋਰ ਦੂਜੀ ਬੇਟੀ ਆ ਤੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਬਹੁਤ ਕੁੜੀਆਂ ਦਾ ਅੱਜ ਕੱਲ ਤੁਹਾਨੂੰ ਪਤਾ ਹੀ ਆ ਬਸ ਇੱਥੇ ਦੱਸਣ ਦੀ ਲੋੜ ਨਹੀਂ ਆ ਕੁੜੀਆਂ ਮੁੰਡੇ ਤੇ ਕੋਈ ਫਰਕ ਨਹੀਂ ਰਹਿ ਗਿਆ ਕੁੜੀਆਂ ਸਭ ਅੱਗੇ ਹੀ ਆ ਮੈਨੂੰ ਲੱਗਦਾ ਵੀ ਪੇਰੈਂਟਸ ਦੇ ਨਾਲ ਉਹਨਾਂ ਦਾ ਸਿਰ ਉੱਚਾ ਕਰ ਲਈ ਜੇ ਉਹਨਾਂ ਦੇ ਨਾਲ ਹੱਥ ਵਟਾਉਣ ਲਈ ਕੋਈ ਕੰਮ ਕਰ ਲਈ ਕੁੜੀਆਂ ਬਿਲਕੁਲ ਮੁੰਡਿਆਂ ਤੋਂ ਜ਼ਿਆਦਾ ਸਾਥ ਦੇ ਰਹੀਆਂ ਆ ਪੇਰੈਂਟਸ ਬੱਚਿਆਂ ਦਾ ਬੱਚਿਆਂ ਨੂੰ ਉਦੋਂ-ਉਦੋਂ ਪੜਾਓ ਕੋਈ ਉਹਨਾਂ ਤੇ ਪ੍ਰੈਸ਼ਰ ਨਾ ਰੱਖੋ ਕਿ ਤੂੰ ਆ ਹੀ ਕਰਦੇ ਆ ਆ ਹੀ ਕਰ ਰਹੇ ਹੁਣ ਅਸੀਂ ਇਹਨੂੰ ਆਪ ਹੀ ਕਿਹਾ ਵੀ ਦੱਸ ਜੋ ਤੈਨੂੰ ਠੀਕ ਲੱਗਦਾ ਜਦੋਂ 10ਵੀਂ ਤੋਂ ਬਾਅਦ ਅਸੀਂ ਇਹਨੂੰ ਕਿਹਾ ਵੀ ਤੂੰ ਆ ਪੜ ਜਾ ਪੜ ਪੁੱਛਿਆ ਇਹਨੂੰ ਇਹਨੇ ਕਿਹਾ ਵੀ ਮੈਂ ਇੰਜੀਨੀਅਰਿੰਗ ਕਰਨੀ ਹੈ ਕਿਹਾ ਠੀਕ ਹੈ ਮਤਲਬ ਮਨੋ ਵੀ ਇਹੋ ਹੀ ਆ ਵੀ ਸਾਰੇ ਬੱਚਿਆਂ ਨੂੰ ਜੋ ਵੀ ਜਿਹੜੀ ਕੈਪੇਬਿਲਿਟੀ ਹੈਗੇ ਜੋ ਸਪੋਰਟਸਮੈਨ ਚੰਗਾ ਆ ਜੋ ਪੜ ਸਕਦਾ ਚੰਗਾ ਉਹਨੂੰ ਉਧਰਲੇ ਪਾਸੇ ਲੈ ਕੇ ਜਾਓ ਮੇਰਾ ਨਾਮ ਰਿਤਿਕ ਮਿਸ਼ਰਾ ਹੈ ਔਰ ਮੈਂ ਮੈਥਸ ਪੜਾਤਾ ਹੂੰ ਬੱਚੋ ਨੂੰ ਆਨਲਾਈਨ ਪੀ ਡਬਲਿਊ ਕੇ ਮਾਧਿਅਮ ਸੇ ਪੀ ਡਬਲਿਊ ہماری ਇੱਕ ਸੰਸਥਾ ਹੈ पर हम लोग बच्चों को ऑनलाइन पढ़ाते हैं, तो भी उसी में से एक बैच में से पढ़ी है। क्लास का हमारे जो बैच का नाम है वो उड़ान बैच था तो हाँ बहुत बहुत बहुत, बहुत, बहुत ज्यादा खुशी हो रही है जब मैंने अपने टीचिंग की जर्नी स्टार्ट करी तो मैंने कभी नहीं सोचा था कि मैं भारत के कोने कोने में बच्चों को पढ़ा पाऊंगा और उसके बाद बच्चे मे से पढ़कर उड़ान बैच से पढ़कर पीडब्ल्यू से पढ़कर इतना अमेजिंग रिजल्ट लाएंगे तो बहुत ज्यादा खुशी हो रही है और सबसे ज्यादा खुशी होती है उनके माँ बाप से मिलकर जब उनके माँ बाप पे वो मुस्कान देखते हैं कि बच्चों ने उनको प्राउड फील करवाया नहीं।, नहीं नहीं हमारे संस्था में हम लोग सबसे पहले तो बच्चों को ऑनलाइन पढ़ाते हैं प्योर ऑनलाइन रहता है अब यहाँ पर सबसे पहले बच्चा लाइव लेक्चर देखता है लाइव लेक्चर देखने के बाद बच्चे को अगर डाउट आते हैं तो वो क्लास में भी पूछ सकता है और क्लास के बाद भी पूछ सकता है हमारा डाउट का बहुत बेहतरीन फीचर बनाया गया है जिसमें हम लोग चौबीसों घंटे सातों दिन हफ्ते में डाउट बच्चों के सॉल्व कर रहे होते हैं आ, कैसा भी बच्चों को डाउट है एकेडमिक डाउट है नॉन एकेडमिक डाउट है हम उसको सॉल्व करके देते हैं साथी, साथी, साथ ही साथ लेक्चर तो प्रोवाइड करते हैं डाउट भी सॉल्व करते हैं हम लोग हर टाइम टाइम पर टेस्ट भी प्रोवाइड करते हैं और साथ ही साथ हम लोग बच्चों को शीट्स भी देते हैं जिसको हम लोग डीपीपीस कहते हैं पीडब्लू के माध्यम से इस अगर मैं ऑनलाइन की बात करूं तो 40 लाख से 50 लाख बच्चा अभी पीडब्ल्यू ऐप से पढ़ाई करता है अलग अलग सेगमेंट है स्कूल एग्जाम्स हैं जहां पर स्कूल एग्जाम्स में 6, 7, 8, 9, 10, 11, की हम पढ़ाई करवाते हैं उसके बाद फिर हम लोग गेट एक मीडियम होता है उसकी पढ़ाई कराते हैं यूपीएससी की पढ़ाई करवाते हैं फिर लॉ की पढ़ाई करवाते हैं तो लगभग हर एक चीज हम लोग पीडब्ल्यू में केटर करते हैं बच्चों को मैं सिर्फ एक ही मैसेज दूंगा कि बच्चे सोचते हैं कि ऑनलाइन पढ़ाई नहीं हो पाएगी उतनी बच्चों के पेरेंट्स भी सोचते हैं कि ऑनलाइन क्या ही पढ़ाई हो पाएगी अच्छे से पढ़ाएंगे नहीं पढ़ाएंगे बहुत पेरेंट्स के मन में आशंका रहती है डाउट रहता है कि क्या होगा अच्छे से पढ़ाएंगे नहीं पढ़ाएंगे हमारे बच्चों को बेसिक सारी चीज समझ पाएंगे ही नहीं आएंगी मैं बस पेरेंट्स को ये बोल बोलना चाहूंगा आज की जो दुनिया है यहाँ पर बच्चा आपका एकदम फ्री ऑफ कॉस्ट या फिर एकदम मिनिमम अमाउंट में पैसे देकर बहुत अच्छी एजुकेशन हासिल कर सकता है और उसका एक जीता जाता एग्जाम्पल अनुरीत हमारे सामने खड़ी हुई है और ऐसे कई सारे बच्चे सिर्फ अनुरीत नहीं हमारे पीडब्ल्यू संस्था से इस बार का अगर मैं आपको डेटा बताऊं तो 300 से ज्यादा बच्चों ने पढ़कर 99% परसेंट से ज्यादा स्कोर करा है तो मैं बच्चों को यही बोलूंगा बिलीव करो उड़ान बैच में उड़ान हमारे क्लास टेंथ का बैच है उस बैच में बिलीव करो और जैसा जैसा टीचर बता रहे हैं आई एम श्योर अनुरी तकरीत अग्री, अग्री करेंगे इस बात पर जैसा जैसा टीचर बता रहे हैं बस वैसा वैसा फॉलो करते जाओ और सारी रिसोर्सेस आपको उड़ान बैच में मिलती हैं लेक्चर्स मिलते हैं रिवीजन मिलता है डीपीपीज मिलती है जिसको हम लोग तो होमवर्क शीट्स बोलते हैं टेस्ट होता है रेगुलर उसके बाद आपकी और भी चीज आपको प्रोवाइड कराई करा जाती है लास्ट मोमेंट पर एक डेढ़ महीने पहले एग्जाम के हम लोग बच्चों के लंबे लंबे लेक्चर्स भी लेते हैं सो so दैट बच्चों को एक कॉन्फिडेंस रहे कि भाई हमारा टीचर हमें सिर्फ सिलेबस कंप्लीट करवा के नहीं दे रहा हमारे साथ लास्ट तक बना हुआ है वो बच्चों को कॉन्फिडेंस बूस्ट करने में बहुत मदद करता है